ਮੈਂ ਕੰਪਲੇਂਟ ਨਹੀਂ ਦੇਣੀ, ਨਾ ਮੈਂ ਤਲਾਕ ਲੈਣਾ, ਨਾ ਮੈਂ ਕੰਪਲੇਂਟ ਕਰਨੀ ਆ। ਮੈਂ ਆਪਣਾ ਘਰ ਬਸਾਉਣਾ ਵਾ ਬਸ, ਸਿੱਧੀ ਜਿਹੀ ਗੱਲ ਆ। ਜੇ ਇਹਨੇ ਮੈਨੂੰ ਮਾਰਿਆ ਤਾਂ ਤੁਸੀਂ ਆਉਣਾ ਵਾ।
ਕੋਈ ਤੁਸੀਂ ਹੱਥ ਨਹੀਂ ਆਓ, ਤੁਸੀਂ ਆਓ।
ਤੁਹਾਡੇ ਸਾਹਮਣੇ ਤਾਂ ਮੈਨੂੰ ਮਾਰ ਰਿਹਾ ਉਹ।
ਤੁਸੀਂ ਆ ਜਾਓ, ਆ ਜਾਓ, ਆ ਜਾਓ।
ਕਾਹਦੇ ਪੁਲਿਸ ਵਾਲੇ ਹੋ ਤੁਸੀਂ?
ਨਹੀਂ, ਐਸਐਚਓ ਨੇ ਕਿਹਾ ਵੀ ਨਹੀਂ, ਨਹੀਂ ਅੰਕਲ, ਅਸੀਂ ਆਪਦੇ ਘਰ ਚ ਨਹੀਂ ਵੜਨਾ।
ਬਸ ਟਿਕਾਂ ਮਾਰ।
ਹਾਂਜੀ, ਸਾਡੀ ਬੇਟੀ ਸ਼ਿਫਾਲੀ ਸ਼ਰਮਾ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। 16 ਦਿਨ ਇਸ ਬੱਚੀ ਨੇ ਆਪਣੇ ਸਹੁਰੇ ਪਰਿਵਾਰ ਦੇ ਘਰ ਦੇ ਅੱਗੇ ਧਰਨਾ ਦਿੱਤਾ, ਜਦ ਕਿ ਉਹਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ। ਇਹ ਕੱਦੋਂ ਰੋਡ ਦੇ ਉੱਤੇ ਦੋਰਾਹਾ ਦੇ ਵਿੱਚ ਕੁਲਵੀਰ ਪੈਲੇਸ ਵਾਲਿਆਂ ਦਾ ਮੁੰਡਾ ਹਨੀ ਸੀ, ਜਿਹਦੇ ਨਾਲ ਇਹ ਬੱਚੀ ਦਾ ਵਿਆਹ ਹੋਇਆ ਸੀ। ਇਸ ਬੱਚੀ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਦਾਜ ਮੰਗਿਆ ਜਾਂਦਾ ਸੀ, ਜਦ ਕਿ ਤੁਸੀਂ ਦੇਖੋ ਬੱਚੀ ਬੇਕਸੂਰ ਹੈ, ਬਿਲਕੁਲ ਆਪਣੇ ਘਰ ਦੇ ਬਾਹਰ ਬੈਠੀ ਹੈ, ਪੁਲਿਸ ਵਾਲਿਆਂ ਦੀਆਂ ਮਿੰਨਤਾਂ ਕਰ ਰਹੀ ਹੈ ਕਿ ਮੇਰਾ ਘਰ ਵਸਾਓ, ਮੈਨੂੰ ਇਨਸਾਫ ਦਿਵਾਓ। ਪੁਲਿਸ ਵਾਲਿਆਂ ਦੇ ਸਾਹਮਣੇ ਜੋ ਲੜਕੀ ਦਾ ਹਸਬੈਂਡ ਸੀ ਹਨੀ, ਉਹ ਇਹਨੂੰ ਮਾਰਦਾ ਸੀ। ਪੁਲਿਸ ਵਾਲਿਆਂ ਨੇ ਉਦੋਂ ਵੀ ਕੋਈ ਕਾਰਵਾਈ ਨਹੀਂ ਕੀਤੀ। ਵਿਚਾਰੀ ਨੇ, ਕੁੜੀ ਨੇ ਦੇਖੋ ਦੁਖੀ ਹੋ ਕੇ ਕਿੰਨਾ ਗਲਤ ਸਟੈਪ ਚੱਕਿਆ। ਹੁਣ ਮਾਂ ਸਾਰੀ ਜ਼ਿੰਦਗੀ ਰੋਵੇਗੀ। ਆਪਾਂ ਸਾਰੇ ਧੀਆਂ ਭੈਣਾਂ ਵਾਲੇ ਆਂ, ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਨੇ। ਪਲੀਜ਼ ਸਾਡੇ ਹੱਕ ਵਿੱਚ ਆਓ, ਸਾਡੇ ਨਾਲ ਸਾਥ ਦਿਓ, ਇਸ ਬੱਚੀ ਨੂੰ ਇਨਸਾਫ ਜ਼ਿਆਦਾ ਤੋਂ ਜ਼ਿਆਦਾ ਦਵਾਈਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਹੁਤ ਦੁਖਦਾਇਕ ਘਟਨਾ ਦਾ ਮੁੱਦਾ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਹਾਜ਼ਰ ਹੋਏ ਹਾਂ। ਤੁਹਾਡੀ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਇੱਥੇ ਇੱਕ ਬੇਟੀ ਦਾ ਮਸਲਾ ਆ। ਸਹੁਰਿਆਂ ਵੱਲੋਂ ਤੰਗ ਪਰੇਸ਼ਾਨ ਕਰਕੇ ਉਹਨੂੰ ਇੰਨਾ ਕੁ ਮਜਬੂਰ ਕਰ ਦਿੱਤਾ ਗਿਆ ਕਿ ਉਸ ਬੇਟੀ ਨੇ ਆਪਣੀ ਜਾਨ ਦੇ ਦਿੱਤੀ। ਤੇ ਜਾਨ ਵੀ ਉਹ ਇੰਨੀ ਲਾਡਲੀ ਸੀ ਬੇਟੀ, ਮਾਤਾ ਜੀ ਨੇ ਉਹਨਾਂ ਦੇ ਮੇਰੇ ਨਾਲ ਬੈਠੇ ਨੇ, ਇਹ ਦੱਸਦੇ ਨੇ ਕਿ ਈਵਨ ਜੇ ਫੀਵਰ ਚੜ੍ਹ ਜਾਂਦਾ ਸੀ, ਉਹਨਾਂ ਨੂੰ ਬੁਖਾਰ ਹੋ ਜਾਂਦਾ ਸੀ, ਤਾਂ ਉਹ ਮੈਡੀਸਨ ਬਹੁਤ ਔਖੀ ਉਹਨਾਂ ਨੂੰ ਦੇਣੀ ਪੈਂਦੀ ਸੀ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪੈਰਾਸੀਟਾਮੋਲ ਦੀ ਗੋਲੀ ਦਾ ਟੇਸਟ ਕੌੜਾ ਹੁੰਦਾ ਹੈ, ਹਨਾ? ਤਾਂ ਉਹ ਬੇਟੀ ਕਹਿੰਦੀ ਹੁੰਦੀ ਸੀ ਵੀ ਪਹਿਲਾਂ ਮੇਰੇ ਲਈ ਚੀਨੀ ਲੈ ਕੇ ਆਓ, ਮੈਂ ਫੇਰ ਦਵਾਈ ਲਵਾਂਗੀ। ਤੇ ਉਹ ਇੰਨੀ ਸੈਂਸਿਟਿਵ ਬੇਟੀ, ਉਹ ਪਤਾ ਹੀ ਨਹੀਂ 60 ਪਲੱਸ ਉਹਨੇ ਟੈਬਲੇਟਸ ਲਈਆਂ ਵੀ ਉਹਦੇ ਵਿੱਚ ਸਿਟਰਾਜ਼ਿਨ ਵੀ ਸੀ, ਉਹਦੇ ਵਿੱਚ ਕੰਬੀਫਲੇਮ ਵੀ ਸੀ, ਉਹਦੇ ਵਿੱਚ ਬਰੂਫਨ, ਪਤਾ ਨਹੀਂ ਕੀ ਕੀ ਸਾਲਟ ਦੀਆਂ। ਉਸ ਬੱਚੀ ਨੂੰ ਇੰਨਾ ਤੰਗ ਕੀਤਾ ਗਿਆ ਕਿ ਉਹ ਵਿਚਾਰੀ ਨੂੰ ਇਸ ਤਰੀਕੇ ਦੇ ਨਾਲ ਆਪਣੀ ਜਾਨ ਦੇਣੀ ਪਈ। ਬਾਕੀ ਤੁਹਾਨੂੰ ਮਾਤਾ ਜੀ ਸਾਰੀ ਗੱਲ ਦੱਸਣਗੇ ਜੋ ਵੀ ਹੋਇਆ। ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਜ਼ਿਆਦਾ ਤੋਂ ਜ਼ਿਆਦਾ ਤੁਸੀਂ ਸਾਰੇ ਸਪੋਰਟ ਕਰੋ, ਇਸ ਹੱਕ ਦੇ ਵਿੱਚ ਆਓ।
ਸਾਰੇ ਜਣੇ ਨਾਲ ਖੜੋ ਜੀ ਆ ਕੇ, ਤੁਹਾਡੀ ਲੋੜ ਆ ਸਪੋਰਟ ਦੀ।
ਹਾਂਜੀ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਹੈਗੀ, ਪਰਚਾ ਦਰਜ ਹੋ ਗਿਆ ਆ, ਸਹੁਰੇ ਭੱਜ ਚੁੱਕੇ ਨੇ।
ਆਪਾਂ ਸਾਥ ਦੇਣਾ। ਪੁਲਿਸ
ਕੱਦੋਂ ਰੋਡ ਤੇ ਦੋਰਾਹੇ ਉਹਨਾਂ ਦਾ ਮੈਰਿਜ ਪੈਲੇਸ ਹੈ ਜੀ, ਕੁਲਵੀਰ ਪੈਲੇਸ ਕਰਕੇ, ਹਨਾ। ਆਪਾਂ ਤਾਂ ਇਹੀ ਕਹਾਂਗੇ ਵੀ ਕਾਤਲ ਪੈਲੇਸ ਆ, ਉੱਥੇ ਕੋਈ ਵੀ ਆਪਣਾ ਬੱਚੇ ਦਾ ਵਿਆਹ ਨਾ ਕਰੋ। ਉੱਥੇ ਇੱਕ ਬੱਚੀ ਨੂੰ ਬਹੁਤ ਬੁਰੇ ਤਰੀਕੇ ਨਾਲ ਤਸੀਹੇ ਦੇ ਕੇ ਉਸ ਜਗ੍ਹਾ ਤੋਂ ਕੱਢਿਆ ਗਿਆ ਤੇ ਉਹਨੇ ਆਪਣੀ ਜਾਨ ਦੇ ਦਿੱਤੀ। ਬਾਕੀ ਤੁਹਾਨੂੰ ਮਾਤਾ ਜੀ ਦੱਸ ਦੇਣਗੇ ਨਾ ਜੋ ਵੀ ਹੋਇਆ ਉਹਨਾਂ ਦੇ ਨਾਲ।
ਬਸ ਮੈਂ ਆਪਣੀ ਬੇਟੀ ਦਾ ਵਿਆਹ ਕਰਨ ਲਈ ਮੈਂ ਇਹਨਾਂ ਦੀ ਮਿੰਨਤਾਂ ਵੀ ਕੀਤੀਆਂ, ਮੇਰੇ ਕੋਲ ਦੇਣ ਲਈ ਕੁਝ ਨਹੀਂ ਸੀ ਹੋਇਆ ਬੇਟੀ ਤੋਂ, ਪਰ ਡਿਮਾਂਡ ਨੋਟਿਸ ਇੰਨੇ ਕੁ ਦੇਤੇ ਸੀ, ਆਹ ਚਾਹੀਦਾ, ਉਹ ਚਾਹੀਦਾ। ਮੈਂ ਕਰਜ਼ਾ ਚੱਕ ਕੇ ਵਿਆਹ ਕੀਤਾ। 5 ਤਰੀਕ, 9 ਤਰੀਕ ਦਾ ਵਿਆਹ ਸੀ, 5 ਤਰੀਕ ਨੂੰ ਮੇਰਾ ਲੋਨ ਸੈਂਕਸ਼ਨ ਹੋਇਆ ਕਿ ਹਾਂ, ਹਰ ਡਿਮਾਂਡ ਪੂਰੀ ਕੀਤੀ, ਇੰਨੀਆਂ ਮਿਲਣੀਆਂ ਗੋਲਡ ਦੀਆਂ, ਇੰਨੀਆਂ ਮਿਲਦੀਆਂ ਇਹਦੀਆਂ, ਮੈਂ ਕਿਸ ਨਹੀਂ ਕੀਤਾ। ਆਫਟਰ 3 ਡੇਜ਼ ਉਹਨਾਂ ਦੀ ਦੀਵਾਲੀ ਸੀ, 60-70 ਹਜ਼ਾਰ ਮੈਂ ਦੀਵਾਲੀ ਤੇ ਲਾਇਆ। ਫੇਰ ਵੀ ਕਹਿੰਦੇ ਆ ਕਿ ਤੇਰੀ ਮਾਂ ਨੇ ਕੀ ਦਿੱਤਾ, ਕੱਲੇ ਟੌਪਸ ਮੱਥੇ ਮਾਰੇ, ਕਿੱਟੀ ਸੈੱਟ ਚਾਹੀਦਾ ਸੀ। ਮੀਨਸ ਕਿ ਮੈਂ 20-25 ਲੱਖ ਰੁਪਏ ਵਿਆਹ ਤੇ ਕਰਜ਼ਾ ਚੱਕ ਕੇ ਲਾਇਆ, ਸਾਰਾ ਘਰ ਹਿੱਲ ਗਿਆ ਮੇਰਾ। ਮੈਨੂੰ ਪਤਾ ਮੈਂ ਇਸ ਤਰ੍ਹਾਂ ਕਿੱਥੇ, ਪਰ ਮੇਰੀ ਬੇਟੀ ਨੂੰ ਇੰਨਾ ਕੁ ਟੌਰਚਰ ਕੀਤਾ ਜਾ ਰਿਹਾ ਸੀ, ਉਹ 6 ਕੁ ਮਹੀਨੇ, 6 ਮੰਥ ਉਹ ਸਹਿੰਦੀ ਰਹੀ ਵੀ ਹਾਂ, ਮੈਂ ਆਪਣੀ ਮਾਂ ਨੂੰ ਕਿਉਂ ਬਰਡਨ ਪਾਵਾਂ ਨਾ, ਕੋਈ ਗੱਲ ਨਹੀਂ। ਹੌਲੀ ਹੌਲੀ ਸਹਿੰਦੇ ਸਹਿੰਦੇ ਓਵਰਫਲੋ ਹੋ ਗਿਆ। ਫਿਰ ਇਹ ਮੈਨੂੰ ਉਹਨੇ ਦੱਸਿਆ ਈਵਨ then ਕਿ ਇਹਦੀ ਮਦਰ ਇਨ ਲਾ ਨੇ ਬਹੁਤ ਹੀ ਟੌਰਚਰ ਕੀਤਾ। ਇੱਕ ਇਹਨਾਂ ਦੇ ਘਰ ਹੋਰ ਹੈ, ਉਹ ਆਪਣੇ ਨੂੰ ਵਕੀਲ ਕਹਿੰਦੇ ਆ, ਇਹਦੀ ਮਦਰ ਦੀ ਫਰੈਂਡ ਹੈ, ਬਾਈਕਟ ਲੇਡੀ ਆ ਉਹ, ਉਹਦੀ ਵਜ੍ਹਾ ਨਾਲ ਬਹੁਤ ਕੁਝ ਹੋਇਆ। ਇੱਕ ਇਹਦਾ ਬ੍ਰਦਰ ਜਿਹੜਾ ਸਾਡਾ ਜਵਾਈ ਬਣਿਆ ਸੀ, ਕਹਿਣ ਨੂੰ ਦਿਲ ਨਹੀਂ ਕਰਦਾ, ਉਹਦਾ ਬ੍ਰਦਰ ਆਸਟ੍ਰੇਲੀਆ ਹੈ, ਉਹਦੀ ਵਾਈਫ, ਇਹ ਫੋਟੋ ਇੱਥੇ ਨਹੀਂ ਲੱਗਣੀ ਚਾਹੀਦੀ, ਇਹਨੂੰ ਆਹ ਕੱਪੜੇ ਪਾਉਣ ਤੋਂ ਮਨਾ ਕਰੋ, ਇਹਨੂੰ ਆਹ ਕਰੋ। ਉੱਥੇ ਬੈਠੀ ਵੀ ਨਹੀਂ ਸੀ ਉਹਨੂੰ ਟਿਕਣ ਦੇ ਰਹੀ। ਬਟ ਮੇਰੀ ਬੇਟੀ ਨੇ ਜੋ ਸਹਿਆ, ਉਹ ਸਹਿ ਕੇ ਚਲੀ ਗਈ। ਮੈਨੂੰ ਪਤਾ ਨਹੀਂ, ਰੱਬ ਜਾਣੇ ਉਹ ਢਿੱਡ ਵਿੱਚ ਕੀ ਲੈ ਗਈ ਹੈ, ਮੈਨੂੰ ਦੱਸ ਕੇ ਗਈ ਹੈ ਕਿ ਨਹੀਂ ਗਈ ਹੈ, ਪਰ ਉਹਨੇ ਬਹੁਤ ਕੁਝ ਬਰਦਾਸ਼ਤ ਕੀਤਾ। ਈਵਨ then ਉਹਨਾਂ ਨੇ 12-13 ਬੰਦਿਆਂ ਦੇ ਸਾਹਮਣੇ, ਰਿਸ਼ਤੇਦਾਰਾਂ ਦੇ ਸਾਹਮਣੇ ਮਾਰਿਆ। ਕਿ ਉਹਨਾਂ ਦੇ ਘਰ ਕਿਸੇ ਦੇ ਘਰ ਕੁੜੀ ਨਹੀਂ ਸੀ? ਕਿ ਉਹਨਾਂ 16 ਬੰਦਿਆਂ ਦੇ ਵਿੱਚ ਕਿਸੇ ਦੇ ਦਿਲ ਨਹੀਂ ਸੀ ਲੱਗਿਆ ਹੈ? ਦੋ ਪੁਲਿਸ ਵਾਲੇ ਸੀਗੇ, ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਕਾਹਦੇ ਪੁਲਿਸ ਵਾਲੇ, ਮੈਨੂੰ ਕੋਲ ਖੜ ਕੇ ਕਟਵਾ ਰਹੇ ਹੋ ਮੇਰੇ।
ਹਾਂਜੀ, ਉਹ ਵੀਡੀਓ ਤੋਂ ਆਪਾਂ ਅਟੈਚ ਕਰਾਂਗੇ ਤੁਹਾਨੂੰ, ਤੁਸੀਂ ਜ਼ਰੂਰ ਦੇਖਿਓ।
ਆਪਾਂ ਵੀਡੀਓ ਅਟੈਚ ਕਰਾਂਗੇ।
ਬੇਟੀ ਉਹ ਰੌਲਾ ਪਾ ਰਹੇ ਵੀ ਤੁਸੀਂ ਪੁਲਿਸ ਵਾਲੇ ਹੋ, ਤੁਸੀਂ ਤੁਹਾਡੇ ਸਾਹਮਣੇ ਇਹ ਮਾਰ ਰਿਹਾ ਪੁਲਿਸ ਵਾਲੇ। ਹੁਣ ਅਸੀਂ ਆਪਾਂ ਕਿਹਦੀ ਸਪੋਰਟ 'ਚ ਬੈਠੇ ਹੁੰਦੇ ਆ ਵੀ ਜੇ ਕੁਛ ਕੁਛ ਹੁੰਦਾ ਵਾ ਆਪਾਂ ਪੁਲਿਸ ਕੋਲ ਹੀ ਜਾਂਦੇ ਆ। ਜੇ ਹੁਣ ਪੁਲਿਸ ਨਹੀਂ ਇੱਥੇ ਤਾਂ ਆਪਣਾ ਸਾਥ ਦਊ, ਫਿਰ ਇੱਥੇ ਤਾਂ ਫਿਰ ਹੁਣ ਕਹਿਣ ਦਾ ਮਤਲਬ ਵੀ ਫਿਰ ਡੰਡਾ ਹੀ ਖੜਦਾ ਹੁੰਦਾ ਹਨਾ।
ਪੁਲਿਸ ਵਾਲਿਆਂ ਨੇ, ਮੇਰੀ ਬੇਟੀ ਨੇ ਵੀ ਕਿਹਾ, ਤੁਸੀਂ ਕਾਹਦੇ ਪੁਲਿਸ ਵਾਲੇ ਕੋਲ ਖੜ ਕੇ ਕਟਵਾ ਰਹੇ ਹੋ? ਉਹ ਕਹਿੰਦਾ ਤੂੰ ਕੰਪਲੇਂਟ ਕਰ ਦੇ। ਕਹਿੰਦੀ ਨਹੀਂ, ਮੈਂ ਇਸ ਘਰ 'ਚ ਬਸਣਾ ਚਾਹ, ਮੈਂ ਇਹਨਾਂ ਦੇ ਖਿਲਾਫ ਕੋਈ ਕੰਪਲੇਂਟ, ਇੰਨੇ ਕੁੱਟ ਖਾਣ ਤੋਂ ਬਾਅਦ ਵੀ ਉਹਨਾਂ ਦੇ ਖਿਲਾਫ ਕੰਪਲੇਂਟ ਨਹੀਂ ਸੀ ਕਰਵਾ ਰਹੀ ਕਿ ਨਹੀਂ।
ਤੁਸੀਂ ਦੱਸਦੇ ਸੀਗੇ ਵੀ ਉਹਨਾਂ ਨੇ ਤੁਹਾਨੂੰ ਹਨਾ ਉੱਥੇ ਬਾਹਰ ਵੀ ਤੁਸੀਂ ਪੈਲਸ 'ਚ ਵੀ ਬੈਠੇ ਹੋ, ਕਿੰਨੇ ਦਿਨ ਬੈਠੇ ਹੋ ਤੁਸੀਂ ਪੈਲਸ 'ਚ?
ਹਾਂਜੀ, ਅਸੀਂ 16 ਦਿਨ ਬਿਲਕੁਲ ਭੁੰਜੇ ਬੈਠੇ ਹਾਂ। ਜਦੋਂ ਕਿ ਮੈਨੂੰ ਫੋਨ ਆਇਆ, ਮੈਂ ਕਿਹਾ ਮੇਰੇ ਛੋਟੇ ਬੇਟੇ ਦੀ ਪੇਰੈਂਟਸ ਮੀਟਿੰਗ ਸੀ, ਮੈਂ ਕਿਹਾ ਮੈਂ ਪੇਰੈਂਟਸ ਮੀਟਿੰਗ ਤੇ ਮੈਂ ਆ ਰਹੀ ਹਾਂ, ਪਰ ਮੇਰੇ ਜਾਂਦਿਆਂ ਨੂੰ ਉਹਨਾਂ ਨੇ ਬਾਹਰ ਕੱਢਤੀ ਸੀ, ਗੇਟ ਕੱਢ ਬਾਹਰ ਲਾ ਲਿਆ ਸੀ, ਭੁੰਜੇ ਬੈਠੀ ਸੀ ਮੇਰੇ ਜਾਂਦਿਆਂ ਨੂੰ। SHO ਆਏ, ਚਲ ਅੰਦਰ ਬਿਠਾਤਾ, ਅੰਦਰ ਮੀਨਸ ਪੈਲਸ ਹੈ ਇਹਨਾਂ ਦਾ, ਉਸ ਗਰਾਊਂਡ 'ਚ ਬਹਿ ਗਏ ਸੀ। ਜਦ ਇਹਨਾਂ ਨੇ ਦੇਖਿਆ ਵੀ ਨਹੀਂ ਜਾ ਰਹੇ, ਉੱਥੋਂ ਸਾਰੇ ਤਾਲੇ ਲਾ ਕੇ ਭੱਜ ਗਏ ਘਰ ਨੂੰ, ਵਿੱਚੇ ਘਰ ਹੈ ਇਹਨਾਂ ਦਾ। 16 ਦਿਨ ਨਹੀਂ ਆਏ, 16 ਦਿਨ ਬਾਅਦ ਪਟੀਸ਼ਨ ਆਰਡਰ ਲੈ ਕੇ ਆ ਗਿਆ ਕਿ ਮੇਰਾ ਘਰ ਹੈ, ਇਹਨੂੰ ਲੈ ਜਾਓ ਜਿੱਥੇ ਮਰਜ਼ੀ। ਹੁਣ ਸਾਡੇ ਨਾਲ ਇੰਨੀ ਪਲੈਨਿੰਗ ਕੀਤੀ, ਇਹਨੂੰ ਇੱਥੇ ਛੱਡ ਗਿਆ, ਛੱਡ ਕੇ ਭੱਜ ਗਿਆ। ਮਗਰ ਵੀ ਦੌੜੀ ਨੰਗੇ ਪੈਰ, ਪਰ ਉਹਨੂੰ ਬੜਾ ਪਰੇਸ਼ਾਨ ਕਰਕੇ ਉਹਨੂੰ ਸੁਸਾਈਡ ਕਰਨ ਲਈ ਇਹਨੇ ਮਜਬੂਰ ਕਰਤਾ।
ਬਹੁਤ ਉਹਦੇ 12-13 ਚਾਚੇ ਤਾਏ ਦੇ ਮੁੰਡੇ ਨੇ ਜਿਹੜਾ ਕਿ ਇੰਨਾ ਕੁ ਗੰਦ ਬੋਲੇ ਹੋਏ ਨੇ, ਵਿਚਾਰੀ ਨੇ ਸਿਆ, ਉਹਨਾਂ ਦੀਆਂ ਰਿਕਾਰਡਿੰਗਾਂ ਸਾਡੇ ਕੋਲ ਪਈਆਂ ਨੇ। ਦੋਨੋਂ ਹੱਥ ਫੜੇ ਹੋਏ, ਇੱਕ ਬੰਦਾ ਇਹਨੂੰ ਕੁੱਟਦਾ ਆ ਰਿਹਾ, ਕਿਸੇ ਨੇ ਨਹੀਂ ਹਟਾਇਆ। ਉਹ ਕੁਲਵੀਰ ਪੈਲਸ ਨਹੀਂ, ਉਹ ਕਸਾਈ ਖਾਨਾ ਆ, ਉਹ ਕਸਾਈ ਖਾਨਾ। ਮੈਨੂੰ ਨਹੀਂ ਸੀ ਪਤਾ ਕਿ ਇੰਨੇ ਦਰਿੰਦੇ ਜਿਹੇ ਰਹਿੰਦੇ ਨੇ ਵਿੱਚ। ਮੈਂ ਕਦੀ ਵੀ ਨਹੀਂ ਸੀ ਕਰਨਾ, ਸਿਰਫ ਮੈਂ ਇਹ ਦੇਖ ਕੇ ਕਰਤਾ, ਚਲੋ ਕੋਈ ਗੱਲ ਨਹੀਂ। ਪਰ ਉਹਨਾਂ ਦੀਆਂ ਡਿਮਾਂਡਾਂ ਮੈਂ ਨਹੀਂ ਪੂਰੀਆਂ ਕਰ ਸਕਦੀ ਸੀ। ਮੈਂ ਹੱਥ ਵੀ ਜੋੜੇ, ਬਸ ਹੁਣ ਮੇਰੇ ਕੋਲ ਕੁਝ ਨਹੀਂ। ਫੇਰ ਵੀ ਕਹਿੰਦੇ ਸੀ ਨਹੀਂ ਦੇਣਾ, ਆਪਣੀ ਕੁੜੀ ਲੈ ਜਾਓ, ਸਾਨੂੰ ਕਰੇਟਾ ਕਾਰ ਆਉਂਦੀ ਸੀ, ਤੁਸੀਂ ਸਾਨੂੰ ਕੀ ਮੱਥੇ ਮਾਰਿਆ, ਦੋ ਚਾਰ ਰਿੰਗਾਂ ਪਾ ਕੇ ਤੁਸੀਂ ਇਹ ਕਹਿਣਾ। ਜਦ ਕਿ ਮੈਂ 8 ਲੱਖ ਦਾ ਸੋਨੇ ਦੀਆਂ ਮਿਲਣੀਆਂ ਕਰਾਈਆਂ ਨੇ, 8 ਲੱਖ ਦਾ ਗੋਲਡ ਲਿਆ। ਉਹਨੂੰ ਵੀ ਕਹਿੰਦੇ ਸੀ ਕੁਝ ਨਹੀਂ ਮਿਲਿਆ, ਕਰੇਟਾ ਗੱਡੀ ਮਿਲਦੀ ਸੀ, ਇਹ ਮਿਲਦੀ ਸੀ। ਇਹਨਾਂ ਦੇ ਪਹਿਲਾਂ ਵੀ ਇਹ ਲੜਕਾ ਵਿਆਹਿਆ ਹੋਇਆ ਸੀ, ਉਹ ਲੜਕੀ ਇਹਨਾਂ ਨੇ 4th month ਲੱਗਿਆ ਸੀ, ਪ੍ਰੈਗਨੈਂਟ ਸੀ, ਉਹ ਆਪਣੇ ਪੇਰੈਂਟਸ ਕੋਲ ਜਾ ਕੇ ਉਹਦੇ ਬੇਟਾ ਹੋਇਆ। ਉਹ ਲੜਕੀ ਨੂੰ ਵੀ ਇਹਨਾਂ ਨੇ ਕੁੱਟ ਕੇ ਹੀ ਘਰੋਂ ਕੱਢਿਆ ਸੀ। ਉਹ ਵੀ ਵਿਚਾਰੀ ਕਹਿੰਦੀ ਸੀਗੀ, ਕਹਿੰਦੀ ਹਾਂ ਉਹ ਮੇ ਵੀ ਕਿ ਉਹਦੀ ਬਦਦੁਆ ਲੱਗੀ ਇਹਨਾਂ ਨੂੰ, ਬਟ ਉਹਨੂੰ ਵੀ ਟੌਰਚਰ ਕਰ ਕਰਕੇ ਘਰੋਂ ਕੱਢਿਆ। ਉਹ ਸਹਿ ਕੇ ਚਲੀ ਗਈ। ਮੇਰੀ ਬੇਟੀ ਇਹਨਾਂ ਨੂੰ ਫੇਰ ਮਿਲ ਗਈ। ਮੇਰੀ ਬੇਟੀ ਨੇ ਬਹੁਤ ਟੋਲਰੇਟ ਕੀਤਾ, ਬਟ ਮਰਨ ਲਈ ਮਜਬੂਰ ਇਹਨਾਂ ਨੇ ਕੀਤਾ ਉਹਨੂੰ, ਜਿਹੜੀ ਕਿ ਇੱਕ ਕਦੀ ਪੈਰਾਸੀਟਾਮੋਲ ਤਾਂ ਕੀ, ਇੱਕ ਕੋਈ ਦਵਾਈ ਤਾਂ ਮੈਂ ਨੇੜੇ ਨਹੀਂ ਸੀ ਲੱਗਣ ਦਿੰਦੀ ਮੈਨੂੰ ਕੋਈ। ਤੁਸੀਂ ਮੈਨੂੰ ਅਜਵਾਇਣ ਦੀ ਚਾਹ ਪਿਲਾ ਦਿਓ, ਆਹ ਪਿਲਾ ਦਿਓ, ਮੈਂ ਕੋਈ ਬੁਖਾਰ ਦੀ ਦਵਾਈ ਨਹੀਂ ਲੈਣੀ, ਜਿਹੜੀ ਇਹਨਾਂ ਨੇ ਇੰਨੀ ਮਜਬੂਰ ਕਰਤੀ। ਇੰਨੀ ਕੁ ਤੜਫ ਕੇ ਮਰੀ ਹੈ। ਮੈਂ ਫਿਲਮਾਂ ਦੇਖਦੀ ਹੁੰਦੀ ਸੀ ਕਿ ਹਾਂ ਸਾਹ ਨਿਕਲਣਾ ਕੀ ਹੁੰਦਾ, ਆਖਰੀ ਸਾਹ ਕੀ ਹੁੰਦੇ ਨੇ। ਮੈਂ ਆਪਣੀ ਅੱਖਾਂ ਨਾਲ ਆਪਣੀ ਬੇਟੀ ਦੇ ਆਖਰੀ ਸਾਹ ਦੇਖੇ ਨੇ।
ਹੁਣ ਜਿਵੇਂ
ਈਵਨ then ਕਿ ਮੈਂ ਉਸ ਤੋਂ ਬਾਅਦ ਜੋ ਕੰਪਲੇਂਟ ਕੀਤੀ ਹੈ, ਇਹਨਾਂ ਤੇ ਪਰਚਾ ਹੋਇਆ। ਅੱਜ 9 ਦਿਨ ਹੋ ਗਏ ਨੇ, ਨਾ ਕੋਈ ਫੜਿਆ ਜਾ ਰਿਹਾ। ਪੁਲਿਸ ਪਤਾ ਨਹੀਂ ਇਹਨਾਂ ਦੇ ਵਿੱਚ ਮਿਲੀ ਹੋਈ ਆ ਕੀ ਹੈ, ਕਿਵੇਂ ਨਹੀਂ ਫੜਿਆ ਜਾ ਰਿਹਾ। ਜਦ ਪੁਲਿਸ ਆਪਣੀ ਆਈ ਤੇ ਆਂਦੀ ਹੈ, ਪਤਾਲ ਚੋਂ ਕੱਢ ਲੈਂਦੀ ਹੈ।
ਸਹੀ ਗੱਲ ਹੈ ਜੀ, ਪੁਲਿਸ ਦਾ ਕੰਮ ਆ, ਉਹਨਾਂ ਨੂੰ ਤਾਂ ਕਰਨਾ ਚਾਹੀਦਾ। ਹੁਣ ਭੋਗ ਵੀ ਪੈ ਗਿਆ, ਪਹਿਲਾਂ ਕਹਿੰਦੇ ਸੀ ਭੋਗ ਤੱਕ ਰੁਕ ਜਾਓ, ਭੋਗ ਤੱਕ ਰੁਕ ਜਾਓ, ਹੁਣ ਤਾਂ ਭੋਗ ਵੀ ਪੈ ਗਿਆ।
ਹਾਂ, ਭੋਗ ਤੱਕ ਰੁਕੋ। ਜਦੋਂ ਵੀ ਮੈਂ ਜਾਂਦੀ ਹਾਂ, ਅੱਜ ਮੈਂ ਧਰਨਾ ਲਾਣਾ ਸੀ, ਮੇਰੇ ਹੱਥ 'ਚੋਂ SHO ਸਾਹਿਬ ਨੇ ਫੋਟੋ ਫੜ ਲਈ ਕਿ ਨਹੀਂ, ਅਸੀਂ 2 ਦਿਨ ਦਿਓ ਸਾਨੂੰ, ਹਰ ਰੋਜ਼ 2 ਦਿਨ ਕਰਕੇ। ਗੋਡ ਨੋਜ਼ ਕਿ ਉਹਨਾਂ ਨੂੰ ਕਿਉਂ ਨਹੀਂ ਫੜ ਰਹੇ। ਜਦੋਂ ਕੋਈ ਕਤਲ ਕੇਸ ਹੋ ਜਾਂਦਾ, ਜਦੋਂ ਘਰ ਦਾ ਇੱਕ ਮੈਂਬਰ ਜਾਂਦਾ, ਉਹਨੂੰ ਫੜਿਆ ਜਾਂਦਾ, ਆਪੇ ਉਹਨੇ ਆ ਜਾਣਾ ਜਿਹੜਾ ਭੱਜਿਆ ਹੋਇਆ। ਬਸ ਉਹਨਾਂ ਦੀ ਸਪੋਰਟ ਕਰ ਰਹੇ ਨੇ, ਮੈਂ ਦੇਖਿਆ ਸਪੋਰਟ ਕਰ ਰਹੇ ਨੇ ਉਹਨਾਂ ਦੀ।
ਸਹੀ ਗੱਲ, ਸਪੋਰਟ ਕਰ ਰਹੇ ਨੇ। ਅਸੀਂ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਹੈ ਜੀ, ਜੇ ਅਸੀਂ ਧਰਨਾ ਲਾਉਂਦੇ ਆ, ਤੁਸੀਂ ਸਭ ਤੋਂ ਅਸੀਂ ਵੀਡੀਓ ਵੀ ਪਾਵਾਂਗੇ, ਤੁਸੀਂ ਜਿੰਨੇ ਵੀ ਯਾਨੀ ਕਿ ਜੋ ਆਪਦੇ ਦਿਲੋਂ ਨਾ ਜਿਨ੍ਹਾਂ ਦੇ ਧੀਆਂ ਹੈਗੀਆਂ ਨੇ, ਧੀ ਦਾ ਦੁੱਖ ਸਮਝ ਕੇ ਜ਼ਰੂਰ ਹਾਜ਼ਰ ਹੋਇਓ, ਸਾਡੇ ਨਾਲ ਖੜ੍ਹੇ ਹੋ। ਉਸ ਬੰਦੇ ਨੂੰ ਆਪਾਂ ਸਜ਼ਾ ਦਿਵਾਉਣੀ ਆ, ਉਸ ਬੰਦੇ ਨੂੰ ਸਜ਼ਾ ਦਵਾ ਕੇ ਹੀ ਹਟਣਾ, ਜੋ ਕੁਛ ਮਰਜ਼ੀ ਹੋ ਜਾਵੇ, ਜ਼ਰੂਰ ਸਾਰੇ ਸਪੋਰਟ
ਹਾਂਜੀ ਹਾਂਜੀ, ਸਾਰੇ ਖੜੋ ਆ।
ਬਸ ਮੈਨੂੰ ਸਾਰਿਆਂ ਦੇ ਹੱਥ ਜੋੜ ਕੇ ਬੇਨਤੀ ਹੈ, ਜੇ ਤੁਸੀਂ ਸਮਝਦੇ ਹੋ ਕਿ ਹਾਂ ਸਾਡੀ ਬੇਟੀ ਸੀ ਉਹ, ਪਲੀਜ਼ ਹੈਲਪ ਮੀ।
ਦੇਵੋ।
ਅਸੀਂ ਵੀਡੀਓਜ਼ ਅਟੈਚ ਕਰਾਂਗੇ ਬੇਟੀ ਦੀਆਂ, ਤੁਸੀਂ ਦੇਖਿਓ ਇੰਨੀ ਸੁਨੱਖੀ ਹੀਰੇ ਵਰਗੀ ਬੇਟੀ ਜਿਹੜੀ ਉਹਨਾਂ ਨੇ ਇਹ ਕੀਤਾ, ਕਿ ਉਹ ਡਿਜ਼ਰਵ ਕਰਦੀ ਸੀ ਇਦਾਂ? ਆਓ ਪਲੀਜ਼ ਸਾਰੇ ਆ ਕੇ ਖੜੋ, ਸਾਥ ਦਿਓ। ਤੁਹਾਡੇ ਸਾਰਿਆਂ ਦੇ ਸਾਥ ਦੇ ਨਾਲ ਕੀ ਨਹੀਂ, ਜਨਤਾ ਦੇ ਸਾਥ ਦੇ ਨਾਲ ਬਹੁਤ ਕੁਝ ਕੀਤਾ ਜਾ ਸਕਦਾ ਹੈ।
ਸਹੀ ਗੱਲ ਆ।
ਸੋ ਪਲੀਜ਼ ਸਾਥ ਦਿਓ, ਇਸ ਮਾਂ ਦੇ ਦੁੱਖ ਨੂੰ ਸਮਝੋ।
ਓਕੇ।
ਬਸ ਜੀ, ਇਹੀ ਕਹਿਣਾ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ ਤੇ ਅੱਗੇ ਸ਼ੇਅਰ ਕਰ ਦਿਓ ਜ਼ਿਆਦਾ ਤੋਂ ਜ਼ਿਆਦਾ, ਲੋਕਾਂ ਨੂੰ ਪਤਾ ਚੱਲੇ।
ਮੈਂ ਇੱਕ ਵਾਰੀ ਅਗੇਨ ਦੁਬਾਰਾ ਫੇਰ ਕਹਿਣਾ ਚਾਹੂੰਗੀ, ਕੁਲਵੀਰ ਪੈਲਸ ਕੱਦੋਂ ਰੋਡ, ਨੋਟ ਕਰ ਲਿਓ। ਉੱਥੇ ਕੋਈ ਵੀ ਆਲੇ ਦਾਲੇ ਦਾ ਪਿੰਡ ਉਸ ਕੋ ਵਿਆਹ ਮੁੰਡੇ ਕੁੜੀ ਦਾ ਉੱਥੇ ਵਿਆਹ ਨਾ ਕਰਿਓ। ਉਹ ਕਾਤਲਾਂ ਦਾ ਕੇਸ, ਕਾਤਲਾਂ ਦਾ ਪੈਲਸ ਆ, ਉਹ ਕਾਤਲ ਪੈਲਸ ਆ, ਕੁਲਵੀਰ ਪੈਲਸ ਨਹੀਂ ਹੈਗਾ। ਅੰਦਰ ਕੁੜੀ ਨੂੰ ਇੰਨਾ ਕੁ ਟੌਰਚਰ ਕੀਤਾ ਜਾ ਰਿਹਾ ਸੀ, ਕਿਉਂਕਿ ਉਹਦੀ ਆਵਾਜ਼ ਕਿਹੜਾ ਬਾਹਰ ਆਉਂਦੀ ਸੀ, ਕੋਈ ਨੇੜੇ ਤੇੜੇ ਘਰ ਨਹੀਂ ਸੀ, ਸ਼ੀਸ਼ਿਆਂ 'ਚ ਬੰਦ ਸੀ ਉਹ। ਗੋਡ ਨੋਜ਼ ਉਹ ਕੀ ਸਹਿ ਗਈ ਅੰਦਰ।
ਹਾਂਜੀ, ਸਾਰੀਆਂ ਇਹਨਾਂ ਪ੍ਰੂਫ ਵੀ ਨੇ, ਵੀਡੀਓ DMC ਦੇ ਵਿੱਚ ਭੈਣ ਨੇ ਬਿਆਨ ਦਿੱਤੇ ਨੇ, 15 ਮਿੰਟ ਵਿਚਾਰੀ ਬੋਲੀ ਆ, ਬੋਲ ਕੇ ਪੁਲਿਸ ਦੇ ਸਾਹਮਣੇ ਹੀ ਜਾਨ ਨਿਕਲੀ ਆ।
ਬਿਆਨ ਦਿੱਤੇ ਪਰ ਪੁਲਿਸ ਦੇ ਸਾਹਮਣੇ ਜਾਨ ਨਿਕਲੀ ਉਹਦੀ।
ਸਾਰੇ ਜਾਣੇ ਜ਼ਰੂਰ ਸਾਡੀ ਸਪੋਰਟ ਕਰੋ, ਸਾਡੇ ਨਾਲ ਖੜੋ ਤੇ ਉਹ ਦਰਿੰਦਿਆਂ ਨੂੰ ਆਪਾਂ ਸਜ਼ਾ ਦੇ ਸਕੀਏ ਤੇ ਹੋਰ ਲੋਕਾਂ ਨੂੰ ਵੀ ਅਕਲ ਆਵੇ
ਬਿਲਕੁਲ। ਹੁਣ ਮੇਰਾ ਕਹਿਣ ਦਾ ਮਕਸਦ ਇਹ ਆ, ਮੈਂ
ਵੀ ਆਪਦੇ ਘਰ ਦੇ ਕਿਸੇ ਦੇ ਮਗਰ ਲੱਗ ਕੇ ਆਪਦਾ ਘਰ ਨਾ, ਉਹ ਵਿਚਾਰੀ ਸੋਨੇ ਵਰਗੀ ਬੱਚੀ ਨੂੰ ਤੜਫਣ ਤੇ ਮਜਬੂਰ ਕਰਤਾ ਇਸ ਦਰਿੰਦੇ ਨੇ।
ਇੰਨੀ ਕੁ ਹੈਲਪ ਕਰੋ ਕਿ
ਸਾਰੇ ਜਣੇ ਸਪੋਰਟ ਕਰੋ, ਆਪਾਂ ਉਸ ਬੰਦੇ ਦਾ ਕੁਛ ਨਾ ਕੁਛ ਕਰੀਏ।
ਪੁਲਿਸ ਨੂੰ ਕੁਝ ਕਰਨ ਲਈ ਮਜਬੂਰ, ਕੁਝ ਨਹੀਂ ਕਰ ਰਹੀ, ਕੋਈ ਸਪੋਰਟ ਨਹੀਂ ਕਰ ਰਹੀ। ਮੈਨੂੰ ਚਾਹ ਪਾਣੀ ਪਿਲਾ ਕੇ, ਹਾਂਜੀ ਭੈਣ ਆ ਗਈ ਸਾਡੀ, ਮਾਂ ਆ ਗਈ ਸਾਡੀ, ਇਦਾਂ ਕਹਿ ਕੇ ਵਾਪਸ ਕੀਤਾ ਜਾਂਦਾ। ਕੁਝ ਨਹੀਂ ਕਰ ਰਹੀ ਕੋਈ। ਐਸਐਸਪੀ ਖੰਨੇ ਤੋਂ ਫੋਨ ਆਉਂਦਾ, ਕੁਝ ਨਹੀਂ ਆ, ਕੋਈ ਸਪੋਰਟ ਨਹੀਂ ਹੋ ਰਹੀ ਮੇਰੀ।
ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ, ਬਸ ਇਹੀ ਕਹਿ ਸਕਦੇ ਹਾਂ ਕਿ ਆਓ ਸਾਰੇ ਆ ਕੇ ਇਹਨਾਂ ਦਾ ਸਾਥ ਦਿਓ, ਹਨਾ। ਇਹਨਾਂ ਦੀ ਬੇਟੀ ਗਈ ਆ, ਕੱਲ ਨੂੰ ਤੁਹਾਡੀ ਵੀ ਜਾ ਸਕਦੀ ਹੈ।
ਜਦੋਂ ਤੁਸੀਂ ਕਹਿੰਦੇ ਬੇਟੀ ਸਭ ਦੀ ਸਾਂਝੀ ਹੁੰਦੀ ਆ, ਤਾਂ ਪਲੀਜ਼
ਮੰਨੋ, ਇਸ ਗੱਲ ਨੂੰ ਮੰਨੋ। ਧੰਨਵਾਦ ਜੀ ਸਾਰਿਆਂ ਦਾ, ਸਾਰੇ ਜਾਣੇ ਨਾਲ ਜੁੜੇ ਰਹੋ ਤੇ ਪਹੁੰਚਿਓ ਸਾਡੇ ਨਾਲ। ਜੇ ਅਸੀਂ ਧਰਨਾ ਵੀ ਲਾਉਂਦੇ ਆ, ਤੁਸੀਂ ਜ਼ਰੂਰ ਪਹੁੰਚਿਓ। ਧੰਨਵਾਦ ਜੀ।
ਬੱਚੀ ਦੇ ਪੈਰ ਦੇਖੋ ਜੀ, ਸਾਰੇ ਪੈਰ ਛਿੱਲੇ ਗਏ ਸੀ ਜਦੋਂ ਉਹਦੇ ਗੱਡੀ ਦੇ ਵਿੱਚ ਪੇਕੇ ਛੱਡ ਕੇ ਉਹਨੂੰ ਪਿੱਛੇ ਦੌੜੀ ਆ ਉਹਦੇ ਨੰਗੇ ਪੈਰੀਂ ਕਿ ਮੈਂ ਆਪਣਾ ਘਰ ਵਸਾਉਣਾ। ਵਿੱਚ ਤੁਹਾਨੂੰ ਦੇਖੋ ਅਸੀਂ ਫੋਟੋਜ਼ ਅਟੈਚ ਕੀਤੀਆਂ ਨੇ ਬੇਟੀ ਦੀਆਂ। ਕੀ ਕਮੀ ਸੀ ਇਸ ਬੱਚੀ ਦੇ ਵਿੱਚ ਜੋ ਇਹਦੇ ਨਾਲ ਇਦਾਂ ਇੰਨਾ ਬੁਰਾ ਕੀਤਾ ਗਿਆ? DMC ਦੇ ਵਿੱਚ ਤੜਫ ਤੜਫ ਕੇ ਪੁਲਿਸ ਵਾਲਿਆਂ ਦੇ ਸਾਹਮਣੇ ਇਹਦੀ ਜਾਨ ਗਈ ਆ ਵਿਚਾਰੀ ਦੀ। ਤੇ ਇਹ ਚੰਗਾ ਹੋਇਆ ਕਿ ਇਹਨੇ ਬਿਆਨ ਦੇ ਦਿੱਤੇ, ਆਪਣੇ ਬਿਆਨ ਇਹਨੇ ਪੁਲਿਸ ਨੂੰ ਦਰਜ ਕਰਵਾਏ ਨੇ। ਪਲੀਜ਼ ਤੁਸੀਂ ਆਪਣੀ ਧੀ ਸਮਝ ਕੇ, ਆਪਣੀ ਭੈਣ ਸਮਝ ਕੇ ਇਸ ਬੇਟੀ ਦੇ ਇਨਸਾਫ ਲਈ ਅੱਗੇ ਆਓ। ਅਸੀਂ ਤੁਹਾਨੂੰ ਜਗ੍ਹਾ ਦੱਸਾਂਗੇ, ਅਸੀਂ ਤੁਹਾਨੂੰ ਸਭ ਕੁਝ ਦੱਸਾਂਗੇ, ਟਾਈਮ ਦੱਸਾਂਗੇ ਕਿੱਥੇ ਆਉਣਾ ਆ, ਧਰਨਾ ਲਾਉਣ ਦੀ ਜੇ ਜ਼ਰੂਰਤ ਪਈ। ਤੁਸੀਂ ਦੇਖੋ ਬੱਚੀ ਦੀਆਂ ਅਸੀਂ ਤੁਹਾਡੇ ਲਈ ਕਲਿੱਪਸ ਅਟੈਚ ਕੀਤੀਆਂ ਨੇ, ਕਿੰਨੀ ਮਾਸੂਮ ਬੱਚੀ ਹੈ, ਬਿਲਕੁਲ ਬੇਕਸੂਰ ਸੀ। ਜੇ ਇਹਦੇ ਵਿੱਚ ਕੋਈ ਕਸੂਰ ਹੁੰਦਾ, ਇਹ ਆਪਣੀ ਜਾਨ ਕਿਉਂ ਦਿੰਦੀ? ਆਪਾਂ ਨੂੰ ਪਤਾ ਹੀ ਆ, ਜਿਹੜੀਆਂ ਕਸੂਰਵਾਰ ਕੁੜੀਆਂ ਹੁੰਦੀਆਂ ਨੇ ਉਹ ਕਦੇ ਕਿਸੇ ਦੀ ਪਰਵਾਹ ਨਹੀਂ ਕਰਦੀਆਂ, ਕਦੇ ਕਿਸੇ ਲਈ ਜਾਨ ਨਹੀਂ ਦਿੰਦੀਆਂ। ਇਹ ਵਿਚਾਰੀ ਸਾਫ਼ ਕਹਿ ਰਹੀ ਸੀ ਕਿ ਮੈਂ ਘਰ ਵਸਾਉਣਾ ਹੈ, ਘਰ ਵਸਾਉਣਾ ਹੈ।
ਦੇਖੋ ਜੀ, ਬੱਚੀ ਦੇ ਵਿੱਚ ਕਾਹਦੀ ਕਮੀ ਸੀ? ਵਿਚਾਰੀ ਦੀ ਡੈਥ ਹੋ ਗਈ 9 ਦਸੰਬਰ ਨੂੰ, 15 ਦਸੰਬਰ ਨੂੰ ਭੋਗ ਪਿਆ। ਪਹਿਲਾਂ ਪੁਲਿਸ ਵਾਲੇ ਕਹਿੰਦੇ ਸੀ ਵੀ 15 ਦਸੰਬਰ ਨੂੰ, 15 ਦਸੰਬਰ ਤੋਂ ਭੋਗ ਤੋਂ ਪਹਿਲਾਂ ਪਹਿਲਾਂ ਕਰ ਦਿੰਦੇ ਆ ਜੀ ਕਾਰਵਾਈ, ਪਹਿਲਾਂ ਕਰ ਦਿੰਦੇ ਆ। ਕੋਈ ਕਾਰਵਾਈ ਨਹੀਂ ਹੋਈ, ਉਹ ਬੰਦੇ ਫੜੇ ਨਹੀਂ ਗਏ ਹਲੇ ਤੱਕ। ਤੁਸੀਂ ਦੇਖ ਲਓ ਵਿਚਾਰੀ ਦੀ ਜਾਨ ਕਿਵੇਂ ਨਿਕਲੀ ਹੋਈ ਨਾ ਬੱਚੀ ਦੀ। ਸਾਰੇ ਇਸ ਬੱਚੀ ਦੀ ਸਪੋਰਟ ਖਾਤਰ ਅੱਗੇ ਆਓ। ਦੇਖੋ, ਜੇ ਆਪਾਂ ਬੱਚੀ ਦੀ ਸਪੋਰਟ ਖਾਤਰ ਅੱਗੇ ਨਹੀਂ ਨਾ ਆ ਸਕਦੇ, ਕੱਲ੍ਹ ਨੂੰ ਆਪਣੇ ਵੀ ਧੀਆਂ ਨੇ। ਪਲੀਜ਼ ਰਿਕੁਐਸਟ ਆ ਸਾਰਿਆਂ ਦੇ ਚਰਨਾਂ ਦੇ ਵਿੱਚ ਵੀ ਸਾਰੇ ਸਾਥ ਦੇਵੋ ਜੀ, ਇਸ ਬੱਚੀ ਨੂੰ ਇਨਸਾਫ ਮਿਲੇ। ਇਹ ਵਿਚਾਰੀ
ਤੇ ਵੀਡੀਓ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੱਕ ਜ਼ਰੂਰ ਪਹੁੰਚਦੀ ਕਰੋ, ਸਾਨੂੰ ਉਹਨਾਂ ਦੇ ਸਾਥ ਦੀ ਬਹੁਤ ਜ਼ਰੂਰਤ ਹੈ ਜੀ। ਉਹ ਆਪਣੇ ਧੀਆਂ ਭੈਣਾਂ ਦੇ ਮਸਲੇ ਦੇ ਲਈ ਬਹੁਤ ਖੜਦੇ ਨੇ। ਧੰਨਵਾਦ ਤੁਹਾਡਾ ਸਾਰਿਆਂ ਦਾ, ਸ਼ੇਅਰ ਕਰ ਦਿਓ ਵੀਡੀਓ ਨੂੰ ਦੱਬ।